ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋਵੋਗੇ? ਤੇ ਅੱਜ ਇੱਕ ਤੁਹਾਨੂੰ ਦਿਖਾਉਣੇ ਆਗੇ ਐਸੀ ਅਨੋਖੀ ਜਿਹੀ ਚੀਜ਼। ਬਹੁਤ ਚੀਜ਼ਾਂ ਤੁਸੀਂ ਦੇਖੀਆਂ ਹੋਣਗੀਆਂ, ਖੰਡਰ ਵੀ ਬੜੇ ਦੇਖੇ ਹੋਣਗੇ, ਹਨਾ? ਬਹੁਤ ਚੀਜ਼ਾਂ ਢਹੀਆਂ, ਉੱਜੜੀਆਂ, ਉਖੜੀਆਂ, ਬਹੁਤ ਕੁਝ ਦੇਖਿਆ ਹੋਊਗਾ। ਪਰ ਅਸੀਂ ਨਾ ਅੱਜ ਇੱਕ ਪਿੰਡ ਦੇ ਵਿੱਚ ਆਏ ਹੋਏ ਆਂਗੇ, ਬਹੁਤ ਯੂਨੀਕ ਜਿਹਾ ਪਿੰਡ ਹੈਗਾ। ਉਹ ਪਿੰਡ ਦੇ ਵਿੱਚ ਤੁਹਾਨੂੰ ਦਿਖਾਉਣੇ ਆਂਗੇ ਵੀ ਕੀ ਸਿਸਟਮ ਆ, ਕੀ ਨਹੀਂ ਹੈਗਾ। ਤੇ ਤੁਸੀਂ ਵੀਡੀਓ ਕੱਟਿਓ ਨਾ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇੱਥੇ ਨਾ ਕਈ ਫਾਇਦੇ ਨੇ। ਜੇ ਤੁਸੀਂ ਕੋਈ ਗੀਤ ਸ਼ੂਟ ਕਰਨਾ, ਕੋਈ ਫਿਲਮ ਸ਼ੂਟ ਕਰਨੀ ਆ, ਤਾਂ ਵੀ ਤੁਸੀਂ ਇੱਥੇ ਪਰਮਿਸ਼ਨ ਲੈਣੀ ਪੈਂਦੀ ਹੈ। ਵੈਸੇ ਪਰਮਿਸ਼ਨ ਲੈ ਸਕਦੇ ਹੋਗੇ ਤੇ ਕਰ ਸਕਦੇ ਹੋ ਪਰਮਿਸ਼ਨ ਲੈ ਕੇ। ਬਹੁਤ ਸੋਹਣੀ ਚੀਜ਼ ਆ ਤੇ ਬੜੀ ਤਕੜੀ। ਪਹਿਲਾਂ ਨਾ ਇਹ ਬਹੁਤ ਕੋਈ ਪੁਰਾਣਾ ਖੰਡਰ ਹੁੰਦਾ ਸੀ, ਪਰ ਉਹਨੂੰ ਨਵਾਂ ਬਣਾ ਲਿਆ, ਉਹਨੂੰ ਨਵਾਂ ਬਣਾ ਲਿਆ ਇਹਨਾਂ ਨੇ। ਉਹ ਕਰਕੇ ਸਾਰਾ ਲਪਾਈ ਕਰਤੀ, ਉਹਦਾ ਰੰਗ ਰੋਗਨ ਕਰਕੇ, ਉਹਦਾ ਪਾਰਕ ਬਣਾ ਕੇ, ਵਧੀਆ ਵਿਹੜਾ ਪੱਕਾ ਕਰਕੇ ਤੇ ਬੜਾ ਵਧੀਆ ਬਣਾ ਲਿਆ। ਤੇ ਚਲੋ ਆਪਾਂ ਦੇਰ ਨਹੀਂ ਕਰਦੇ, ਕਰ ਦਿਆਂਗੇ ਵੀਡੀਓ ਸ਼ੁਰੂ। ਪਹਿਲਾਂ ਤਾਂ ਦੇਖੋ, ਆਹ ਏਰੀਆ ਜਿਹੜਾ ਤੁਸੀਂ ਦੇਖ ਰਹੇ ਹੋ ਨਾ, ਤੁਹਾਨੂੰ ਐਂ ਲੱਗੂਗਾ ਵੀ ਪਤਾ ਨਹੀਂ ਹਨਾ ਕਿੰਨਾ ਕੁ ਇਹ ਵੀਰਾਨ ਏਰੀਆ, ਪਰ ਹੈ ਵੀ ਵੀਰਾਨ ਹੈਗਾ। ਤੇ ਦੇਖੋ, ਆਹ ਸਾਰਾ ਪਰਾਂ ਜਿਹੜੇ ਖੰਡਰ ਨੇ ਉਹ ਸਾਰੇ ਢਹੇ ਪਏ ਨੇ ਨਾ। ਹੁਣ ਤੁਹਾਨੂੰ ਦਿਖਾਉਣਾ ਸਿਸਟਮ ਕੀ ਆ। ਆਹ ਦੇਖੋ, ਉਹਨੂੰ ਸਾਰੀ ਨੂੰ ਨਾ, ਪੁਰਾਣੀ ਚੀਜ਼ ਹੈ ਜਿਹੜੀ, ਉਹਨੂੰ ਸਾਰੀ ਇਹ ਨਵੀਂ ਬਣਾਤਾ ਇਹਨਾਂ ਨੇ। ਸਾਰਾ ਵਿਹੜਾ ਪੱਕਾ ਕਰਤਾ ਇੱਟਾਂ ਲਾ ਕੇ, ਗੇਂਦੇ ਦੇ ਫੁੱਲ ਲੱਗੇ ਹੋਏ ਨੇ, ਹੋਰ ਬਾਗਬਾਨੀ ਬੜੀ ਸੋਹਣੀ ਲੱਗੀ ਹੋਈ ਹੈਗੀ ਤੇ ਬਹੁਤ ਵਧੀਆ ਬਣਾਤਾ ਇਹਨਾਂ ਨੇ। ਇੱਥੇ ਤੁਹਾਨੂੰ ਫੁੱਲ ਵਿਊ ਵੀ ਦਊਂਗਾ ਮੈਂ। ਫਿਲਹਾਲ ਤੁਹਾਨੂੰ ਮੈਂ ਦੱਸ ਰਿਹਾ ਵੀ ਜਿਹੜਾ ਇਹ ਖੰਡਰ ਵਾਲਾ ਸਿਸਟਮ ਆ ਨਾ, ਉਹ ਖਤਮ ਕਰਤਾ। ਫਿਰ ਵੀ ਇਹਨਾਂ ਨੇ ਯਾਦਗਾਰੀ ਰੱਖੀ ਹੋਈ ਹੈਗੀ ਇੱਕ। ਉਹ ਪਰਲੇ ਪਾਸੇ ਹਜੇ ਵੀ ਖੰਡਰ ਰੱਖੇ ਹੋਏ ਨੇ ਉਹਨਾਂ ਨੇ, ਯਾਦਗਾਰੀ ਵੀ ਆ, ਖੰਡਰ ਵੀ ਰੱਖੇ ਹੋਏ ਨੇ ਪੂਰੇ। ਸਾਫ਼ ਸਫਾਈ ਦੀ ਪਰ ਸਾਈਡਾਂ ਦੇ ਉੱਪਰ ਲੋੜ ਆ ਗਈ। ਅਸੀਂ ਇਹਦੇ ਆਲੇ ਦੁਆਲੇ ਘੁੰਮ ਰਹੇ ਆਂਗੇ, ਪਹਿਲਾਂ ਦੇਖ ਰਹੇ ਆਂਗੇ ਵੀ ਕਿੱਦਾਂ ਦਾ ਸਿਸਟਮ ਹੈਗਾ, ਕੀ ਸਿਸਟਮ ਹੈਗਾ। ਆਹ ਦੇਖੋ, ਇਹ ਨਾ ਜਦੋਂ ਆਪਾਂ ਲਹਿਰੇ ਨੂੰ ਜਾਂਦੇ ਆਂਗੇ, ਸੰਗਤੀ ਵਾਲਾ ਪਿੰਡ ਆ ਨਹਿਰ ਦੇ ਉੱਪਰ, ਜਿਹੜੀ ਨਹਿਰ ਨਦਾਮਪੁਰ ਤੋਂ ਘਨੌੜ ਸਾਹਿਬ ਵਿੱਚ ਦੀ ਆਉਂਦੀ ਹੈ ਨਾ, ਉਹ ਨਹਿਰ ਦੇ ਉੱਪਰ ਹੀ ਪਿੰਡ ਆ ਸੰਗਤੀ ਵਾਲਾ। ਸੰਗਤੀ ਵਾਲੇ ਬਣੀ ਹੋਈ ਹੈਗੀ ਚੀਜ਼, ਇਹ ਬਹੁਤ ਵਧੀਆ ਬਣੀ ਹੋਈ ਹੈਗੀ। ਤੇ ਤੁਹਾਨੂੰ ਦਿਖਾਉਣੇ ਆਂਗੇ ਅੰਦਰ ਚੱਲ ਕੇ ਵੀ ਕੀ ਸਿਸਟਮ ਆ, ਕੀ ਨਹੀਂ। ਤੇ ਬਹੁਤ ਵਧੀਆ ਆਲੇ ਦੁਆਲੇ ਬਹੁਤ ਗਰੀਨਰੀ ਆ, ਅੰਬਾਂ ਦੇ ਬੜੇ ਬੂਟੇ ਨੇ ਆਲੇ ਦੁਆਲੇ, ਤੁਹਾਨੂੰ ਉਹ ਵੀ ਸਾਰਾ ਕੁਝ ਦਿਖਾਵਾਂਗੇ। ਤੇ ਚਲੋ ਹੁਣ ਤੁਹਾਨੂੰ ਫੁੱਲ ਵਿਊ ਦਿੰਦਾ ਸਾਰਾ ਇਹਦਾ ਫੁੱਲ ਵਿਊ ਹੈਗਾ। ਆ ਪੌੜੀਆਂ ਦੇ ਉੱਪਰ ਕਿੰਨਾ ਸੋਹਣਾ ਰੰਗ ਕਰਤਾ ਇਹਨਾਂ ਨੇ, ਕਿੰਨੇ ਕਿੰਨੇ ਸੋਹਣੇ ਜਿਹੜੇ ਫੁੱਲ ਲੱਗੇ ਹੋਏ ਨੇ। ਦਰਵਾਜ਼ੇ ਦੇਖੋ ਬਹੁਤ ਵਧੀਆ ਨੇਗੇ, ਬੜਾ ਵਧੀਆ ਰੰਗ ਹੈਗਾ। ਆਹ ਮੀਟਰ ਵਾਲਾ ਸਿਸਟਮ ਬਹੁਤ ਵਧੀਆ। ਆਹ ਦੇਖੋ, ਆਹ ਸਿਸਟਮ ਕਿੰਨਾ ਸੋਹਣਾ ਗਾ, ਨਵੇਂ ਦਰਵਾਜ਼ੇ ਲਾਤੇ ਇਹਨਾਂ ਨੇ। ਸਾਰਾ ਦੇਖੋ ਬਿਜਲੀ ਦੀ ਫਿਟਿੰਗ ਵਗੈਰਾ ਸਾਰਾ ਕੁਝ ਓਕੇ, ਬੜਾ ਸੋਹਣਾ ਲੱਗਦਾ ਗਾ ਇਹ। ਕਰਮਜੀਤ ਕਹਿੰਦਾ ਮੈਨੂੰ ਬਹੁਤ ਵਧੀਆ ਲੱਗਿਆ ਇਹ। ਵਧੀਆ ਚੀਜ਼ ਆ ਨਾ? ਬਹੁਤ ਵਧੀਆ। ਕਰਮਜੀਤ ਨੇ ਪਹਿਲਾਂ ਦੋ ਤਿੰਨ ਗੀਤ ਸ਼ੂਟ ਕਰੇ ਨੇ ਉਰੇ। ਦੇਖੋ ਕਿੰਨਾ ਵਧੀਆ ਜਿਹੜਾ ਸਿਸਟਮ ਹੈਗਾ।
ਆਹ ਗੇਟ ਲੱਗਿਆ ਹੋਇਆ ਹੈਗਾ ਮੇਨ, ਸਾਹਮਣੇ ਖੜੀ ਹੈਗੀ ਸਾਡੀ ਰਾਮ ਪਿਆਰੀ। ਦੇਖੋ ਇੱਧਰ ਕਿੰਨਾ ਬੰਜਰ ਲੱਗ ਰਿਹਾ, ਬੀਹਾਬਾਨ ਬਿਲਕੁਲ। ਆਹ ਅੰਬਾਂ ਦੇ ਦਰਖਤ ਨੇ ਇੱਥੇ। ਹੁਣ ਆਪਾਂ ਚੱਲਦੇ ਆਂਗੇ, ਕਰਦੇ ਆਂਗੇ ਕੰਮਕਾਰ ਜਿਹੜੇ ਤੁਹਾਨੂੰ ਦਿਖਾਉਂਦੇ ਆਂਗੇ ਨਾ। ਇੱਥੇ ਨਾ ਜਿਹੜੀ ਨਹਿਰ ਹੈਗੀ, ਉਧਰ ਤਾਂ ਬਹੁਤ ਚੌੜੀ ਹੈਗੀ, ਇੱਥੇ ਆ ਕੇ ਨਾ ਨਹਿਰ ਜਮੀ ਛੋਟੀ ਜਿਹੀ ਰਹਿ ਜਾਂਦੀ ਹੈਗੀ, ਜਿਵੇਂ ਨਾ ਕੋਈ ਛੋਟਾ ਜਿਹਾ ਸੂਆ ਹੁੰਦਾ ਨਾ, ਜਿਹਨੂੰ ਆਪਾਂ ਕੱਛੀ ਵੀ ਕਹਿ ਦਿੰਦੇ ਆ, ਸੂਆ ਵੀ ਕਹਿ ਦਿੰਦੇ ਆ, ਕੋਈ ਦੇ ਅੱਡੋ ਅੱਡ ਜਿਹੜੀਆਂ ਭਾਸ਼ਾ ਨੇ ਉਹ ਬੋਲੀਆਂ ਜਾਂਦੀਆਂ ਨੇਗੀਆਂ। ਪਰ ਮੈਨੂੰ ਸੋਹਣਾ ਲੱਗੀ ਚੀਜ਼, ਇਹ ਬੜੀ ਵਧੀਆ ਚੀਜ਼ ਬਣੀ ਹੋਈ ਹੈਗੀ, ਮੈਨੂੰ ਬੜੀ ਵਧੀਆ ਲੱਗੀ। ਤੇ ਹੁਣ ਆਪਾਂ ਤੁਹਾਨੂੰ ਏਰੀਆ ਦਿਖਾਉਂਦੇ ਆਂਗੇ ਇਹ ਵੀ ਕਿੱਦਾਂ ਦਾ ਏਰੀਆ, ਕਿੱਦਾਂ ਦਾ ਕੀ ਸਿਸਟਮ ਆ। ਦੇਖੋ ਪਿੱਛੇ ਬਿਲਕੁਲ ਸੁੰਨਾ ਰਾਹ ਪਿਆ ਹੈਗਾ, ਪਰ ਮੈਂ ਕਿਸੇ ਨੂੰ ਐ ਨਹੀਂ ਕਹਿੰਦਾ ਵੀ ਰਾਤ ਨੂੰ ਆ ਜਿਓ ਇੱਧਰ, ਕਿਉਂਕਿ ਰਾਤ ਨੂੰ ਆਉਣਾ ਇੱਧਰ ਨੱਬਿਆਂ ਦਾ ਘਾਟਾ ਮੇਰੇ ਹਿਸਾਬ ਨਾਲ। ਤੇ ਆ ਕੇ ਵੀ ਕੀ ਕਰਾਂਗੇ, ਕੁਝ ਨਹੀਂ ਕਹਿ ਸਕਦੇ ਭਾਈ। ਤੇ ਬਾਕੀ ਚੀਜ਼ ਸੋਹਣੀ ਹੈਗੀ, ਜੇ ਤੁਸੀਂ ਆਉਣਾਗਾ, ਦੇਖਣਾਗਾ ਤਾਂ ਜਿਵੇਂ ਵੀ ਕਰਨਾਗਾ, ਬੜਾ ਵਧੀਆ ਜਿਹੜਾ ਵਿਊ ਹੈਗਾ ਇੱਥੇ। ਉੱਥੋਂ ਹੀ ਮੋੜ ਲਾ, ਉੱਥੋਂ ਹੀ ਘੁਮਾ ਲਾ ਗੱਡੀ। ਤੇ ਇਹ ਜਿਹੜੀ ਜਗ੍ਹਾ ਨਾ, ਇਹ ਸੰਗਤੀ ਵਾਲਾ ਪਿੰਡ ਪੈਂਦਾ ਹੈਗਾ। ਜਦੋਂ ਆਪਾਂ ਨਦਾਮਪੁਰ ਤੋਂ ਲਹਿਰੇ ਨੂੰ ਜਾਂਦੇ ਨਾ, ਰੋਡ ਤਾਂ ਜਿਹੜਾ ਨਹਿਰ ਆ, ਘਨੌੜ ਸਾਹਿਬ ਆਉਂਦਾ, ਅਕਬਰਪੁਰ ਆਉਂਦਾ, ਤੇ ਉਧਰ ਨੂੰ ਵਧੀਆ ਸਿਸਟਮ ਹੈ ਇਹਦਾ, ਉਹ ਰੋਡ ਦੇ ਉੱਤੇ ਆ। ਇੱਥੇ ਆ ਕੇ ਤਾਂ ਮੈਂ ਨਹਿਰ ਵੀ ਹੁਣ ਗੌਰ ਕਰੀ ਆ ਮੈਂ, ਉਧਰੋਂ ਨਹਿਰ ਆ ਜਿਹੜੀ ਬਹੁਤ ਚੌੜੀ ਹੈਗੀ, ਤੇ ਇੱਧਰ ਆ ਕੇ ਤਾਂ ਨਹਿਰ ਬਹੁਤ ਛੋਟੀ ਜਿਹੀ ਰਹਿ ਜਾਂਦੀ ਹੈ ਬਿਲਕੁਲ। ਚੱਲ ਭਾਈ ਮੁੰਡਿਆ, ਪਾ ਦੇ ਚਾਲੇ ਹੁਣ, ਹੁਣ ਚੱਲੀਏ।
ਚੱਲੀਏ ਵੀ ਆਪਾਂ।
ਦੇਖੋ ਆਹ ਰਾਹ ਹੈਗਾ, ਇਦਾਂ ਲੱਗੂ ਜਿਵੇਂ ਜੰਗਲ ਹੈਗਾ ਆਲੇ ਦੁਆਲੇ। ਆਹ ਦੇਖੋ ਸਾਰਾ ਇਲਾਕਾ ਹੀ ਇਹੋ ਜਿਹਾ, ਇਹ ਬਿਲਕੁਲ ਜੰਗਲ ਲੱਗਦਾ ਗਾ। ਦੇਖੋ ਬਿਲਕੁਲ ਸੁੰਨਾ ਰਾਹ ਹੈਗਾ, ਪਰ ਅਸੀਂ ਨਹੀਂ ਕਿਸੇ ਨੂੰ ਕਹਿੰਦੇ ਭਾਈ ਰਾਤ ਨੂੰ ਕੋਈ ਆਓ ਨਾ ਆਓ, ਤਾਂ ਰਾਹ ਸੁੰਨਾ ਹੈਗਾ। ਪਰ ਦਿਨ ਦੇ ਵਿੱਚ ਜੇ ਕੁਝ ਕਰਨਾ, ਜੇ ਕੋਈ ਪ੍ਰੀ ਵੈਡਿੰਗ ਸ਼ੂਟ ਕਰਨਾ ਜਾਂ ਕੁਝ ਹੋਰ ਕਰਨਾ, ਤਾਂ ਤੁਸੀਂ ਜਦੋਂ ਮਰਜ਼ੀ ਆ ਸਕਦੇ ਹੋ। ਨਹਿਰ ਆ ਗਈ ਆ, ਨਹਿਰ ਦੇ ਉੱਤੇ ਹੀ ਇਹਦਾ ਜਿਹੜਾ ਝਾਲ ਪੈ ਰਹੀ ਆ ਛੋਟੀ ਜਿਹੀ। ਇਦੂੰ ਅੱਗੇ ਤਾਂ ਫਿਰ ਤੁਹਾਨੂੰ ਪਤਾ ਹੀ ਆ ਹੋ ਜਾਂਦਾ। ਤੇ ਬਾਕੀ ਆ ਪੁਲ ਵਧੀਆ ਆ ਜਿਹੜਾ ਬਣਾਇਆ ਹੋਇਆ ਹੈਗਾ। ਆ ਦੇਖੋ ਇੱਧਰ ਨਹਿਰ ਬਿਲਕੁਲ ਛੋਟੀ ਜਿਹੀ ਰਹਿ ਜਾਂਦੀ ਆ, ਦੇਖੋ ਬਿਲਕੁਲ ਸੂਆ ਜੇ ਵਾਂਗੂ ਰਹਿ ਜਾਂਦਾ ਗਾ ਇਹ, ਕੋਈ ਜ਼ਿਆਦਾ ਵੱਡੀ ਨਹੀਂ ਹੁੰਦੀ।
ਮਾੜਾ ਜਿਹਾ ਕਰਾਲੇ ਜਿਹਾ ਹੋਇਆ ਸੀ।
ਦੇਖੋ ਬਿਲਕੁਲ ਛੋਟਾ ਜਿਹਾ, ਛੋਟੀ ਜਿਹੀ ਨਹਿਰ ਰਹਿ ਜਾਂਦੀ ਹੈ ਇੱਥੇ ਆ ਕੇ। ਜੇ ਬੰਦਾ ਇਦਾਂ ਹੁੰਦਾ ਵੀ ਥੋੜੀ ਨਾਲ ਦੀ ਨਾਲ ਜਿਹੜਾ ਪੂਰੀ ਕਰ ਜੂਗਾ। ਇਹ ਏਰੀਆ ਬੜਾ ਸੋਹਣਾ ਗਾ।